ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਜਿਹੜਾ ਭਰਾਓ ਲੰਗਰ ਚੱਲ ਰਿਹਾ ਏ, ਉਹਨਾਂ ਲੰਗਰਾਂ ਵਿੱਚ ਫਤਿਹਗੜ੍ਹ ਸਾਹਿਬ ਦੇ ਵੱਖ-ਵੱਖ ਪਿੰਡਾਂ ਤੋਂ ਰਸਦ ਭੇਜੀ ਜਾ ਰਹੀ ਆ। ਹੁਣ ਫੇਰ ਆ ਪਿੰਡਾਂ ਵੱਲੋਂ ਮੈਣ ਮਾਜਰੀ, ਕੱਜਲ ਮਾਜਰਾ, ਇਹਨਾਂ ਦੀ ਪਿੰਡਾਂ ਦੀ ਸੰਗਤ ਦਾ ਬਹੁਤ ਧੰਨਵਾਦ ਕਰਦੇ ਆ ਭਰਾਓ, ਜਿਨ੍ਹਾਂ ਨੇ ਵੀ ਆਹ ਰਸਦ ਇਕੱਠੀ ਕਰਕੇ ਭੇਜੀ ਆ। ਕੱਲੀ ਰਸਦ ਨਹੀਂ ਆਈ, ਇਹ ਲੋਕ ਮੋਰਚੇ ਨਾਲ ਵੀ ਭਰਾਓ ਜੁੜੇ ਨੇ, ਲੋਕ ਜਥੇਬੰਦ ਹੋਏ ਨੇ। ਗੱਲ ਚੁੱਲ੍ਹਿਆਂ ਚੁੱਲ੍ਹਿਆਂ ਤੱਕ ਪਹੁੰਚੀ ਆ ਵੀ ਉਹ ਖਨੌਰੀ ਬਾਰਡਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਅੱਜ 26 ਦਿਨ ਚ ਮਰਨ ਵਰਤ ਚ ਪਹੁੰਚ ਚੁੱਕੇ ਨੇ। ਇਸ ਕਰਕੇ ਗੱਲ ਘਰ ਘਰ ਤੱਕ ਪਹੁੰਚ ਰਹੀ ਆ। ਜਦੋਂ ਰਸਦਾਂ ਇਕੱਠੀਆਂ ਕਰਕੇ ਮੋਰਚੇ 'ਚ ਪਹੁੰਚਣ ਡਹਿ ਪੈਣ, ਉਦੋਂ ਭਰਾਓ ਵੀ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੁੰਦਾ ਵਾ। ਹੁਣ ਮੋਰਚਾ ਪੂਰਾ ਪੀਕ ਤੇ ਆ। ਉਹਨਾਂ ਲੋਕਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਜਿਹੜੇ ਹਜੇ ਵੀ ਨਹੀਂ ਮੋਰਚੇ 'ਚ ਪਹੁੰਚੇ, ਤੁਸੀਂ ਵੀ ਆਓ ਭਰਾਓ, ਬਹੁਤ ਵੱਡਾ ਮੋਰਚਾ ਬਣ ਚੁੱਕਾ ਵਾ। ਭਾਰਤ ਤੋਂ ਬਾਅਦ ਇਹ ਵਰਲਡ ਲੈਵਲ ਤੇ ਪਹੁੰਚ ਚੁੱਕਾ ਮੋਰਚਾ। ਤੇ ਆਓ ਆਪਾਂ ਸਾਰੇ ਇਕੱਠੇ ਹੋ ਕੇ ਮੋਦੀ ਸਰਕਾਰ ਦੀਆਂ ਗੋਡਣੀਆਂ ਲਵਾਈਏ। ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਰਜ਼ਾ ਕਿਸਾਨਾਂ ਦਾ ਮਾਫ, ਇਹਨਾਂ 12 ਮੰਗਾਂ ਨੂੰ ਲੈ ਕੇ ਜਿੱਤ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।